ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੱਗੇ ਹਾਂ ਵਲੌਗ ਦੀ ਸ਼ੁਰੂਆਤ ਕਰਨ, ਜਿੱਥੇ ਕਿ ਪਹਿਲਾਂ ਮੀਂਹ ਪਈ ਜਾਂਦਾ ਸੀਗਾ, ਅਸੀਂ ਭੱਜ ਭੱਜ ਦੌੜ ਕਰਕੇ ਮੀਂਹ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਉਹਦੀ ਧੁੱਪ ਨਿਕਲ ਗਈ। ਦੇਖ ਕੇ ਪ੍ਰਿੰਸੀ ਬਾਹਰ ਦਾ ਮੌਸਮ।
ਆਈ ਧੁੱਪ, ਦੇਸੀ ਧੁੱਪ ਆਈ ਦੀ, ਇਹ ਦੇਸੀ ਨਹੀਂ ਹੈਗੀ।
ਹਾਂ,
ਚਾਰ ਵਜੇ ਤਾਂ ਮਾੜਾ ਜਿਹਾ ਆ ਕੇ ਹਟ ਗਈ। ਉਹ ਖੁੰਡਾ ਦੱਸਿਆ ਹੋਇਆ ਨਾ, ਤਾਂ ਕਰਕੇ ਜੇ ਦਸ ਦਸੀ ਧੁੱਪ ਹੋ ਤਾਂ ਇੰਨਾ ਹੋਊ।
ਵਧੀਆ ਹੋ ਗਿਆ ਪੇਪਰ?
ਯੈਸ ਮੈਮ।
ਹਾਂ ਦੀਦੀ, ਆ ਦੇਖੋ।
ਬਸ ਪ੍ਰਿੰਸ ਤੇਰੀ ਇੱਕ ਚੀਜ਼ ਰਹਿ ਗਈ ਤੇ ਤੂੰ ਇੰਨੀਆਂ ਛੱਡਿਆ ਆ।
ਨਾ ਇਹਦੀ।
ਸਾਰਾ ਘਰ ਚ ਹੈ।
ਹਾਂ ਦੀਦੀ।
ਪੰਜਾਬੀ ਦੇ ਕਿੰਨੇ ਲੈਸਨ ਕਰਾ ਰੱਖੇ ਨੇ?
ਨਾ ਪੰਜਾਬੀ ਦੇ ਇੱਕ, ਦੋ, ਤਿੰਨ, ਚਾਰ, ਪੰਜ।
ਤਿੰਨ ਚਾਰ
ਕਿੰਨੇ?
ਪੰਜ।
ਬਸ।
ਹੋਰ ਇੱਕ ਅੰਗਰੇਜ਼ੀ ਦੇ
ਇਹਦੇ ਤਾਂ ਦੋਏ ਕਿੱਥੇ ਤੇ ਦੀਦੀ ਕਰਾਇਆ ਹੋਇਆ।
ਇਹ ਇੰਗਲਿਸ਼ ਦੇ ਤਾਂ ਘੱਟ ਹੁੰਦੇ ਨੇ, ਪੰਜਾਬੀ ਦੇ ਬਸ ਇੰਨੇ ਕੁ।
ਚਾਰ ਕਰ ਰੱਖੇ ਨੇ।
ਪੰਜਾਬੀ ਦੇ ਟੋਟਲ ਕਿੰਨੇ ਨੇ?
ਟੋਟਲ।
ਇੱਕ ਹੀ ਵੀ।
ਚਲੋ ਇੱਕੀ ਲਾ ਲੈ, ਹਜੇ ਤੱਕ ਤੁਹਾਨੂੰ ਕਰਾਏ ਕਿੰਨੇ ਨੇ?
ਪੰਜ। ਮੈਡਮ ਹੀ ਨਹੀਂ ਆਉਂਦੀ ਹੁੰਦੀ ਸੀ, ਛੇ ਮਹੀਨੇ ਮੈਡਮ ਨਹੀਂ ਆਈ।
ਇਹ ਤਾਂ ਬਹੁਤ ਗਲਤ ਸਿਸਟਮ ਹੈ।
ਮੈਡਮ ਮੈਂ ਬਾਹਰਲਾ ਦੇਸ਼ ਬਾਕੀ ਤੇ ਦੀਦੀ।
ਪਰ ਉਹਦੀ ਜਗ੍ਹਾ ਤੇ ਕੋਈ ਹੋਰ ਐਡਜਸਟ ਕਰਨੀ ਚਾਹੀਦੀ ਸੀ ਮੈਡਮ।
ਐਡਜਸਟ ਨਹੀਂ ਕੀਤੀ, ਖਾਲੀ ਪੀੜ ਲੰਘ ਜਾ ਕਰਦਾ।
ਹਾਂ ਹਾਂ ਐਡਜਸਟ ਨਹੀਂ ਕੀਤੀ। ਨਾਲੇ ਹੁਣ ਤੂੰ ਮੇਰੀ ਗੱਲ ਸੁਣਾ, ਨੌ ਨੌਵਾਂ ਮਹੀਨਾ ਚੱਲਦਾ ਹੈ ਨਾ, ਦਸਵਾਂ ਦਸਵਾਂ ਗਿਆਰ੍ਹਵਾਂ ਬਾਰ੍ਹਵਾਂ, ਪਹਿਲਾ, ਦੂਜਾ, ਤੀਸਰੇ 'ਚ ਪੇਪਰ, ਪੰਜ ਮਹੀਨੇ ਰਹਿ ਗਏ, ਯਾਨੀ ਕਿ ਅੱਧਾ ਸਾਲ ਨਿਕਲ ਗਿਆ। ਅੱਧੇ ਸਾਲ 'ਚ ਸਿਰਫ ਪੰਜ ਹੀ ਲੈਸਨ ਕਰਾਏ ਨੇ।
ਇੱਕ ਤਾਂ ਦੀਦੀ ਮਿਸ਼ਨ ਸਮਰੱਥ ਚੱਲ ਪੈਂਦਾ ਤੇ ਉਹ ਚ ਨਹੀਂ ਹੋਇਆ।
ਉਹ ਕੀ ਚੀਜ਼ ਚਲਾ ਰੱਖੀ ਹੈ।
ਆ
ਅੱਠਵੇਂ ਮਹੀਨੇ ਤੱਕ ਚੱਲਿਆ ਦੀਦੀ ਉਹ ਮਿਸ਼ਨ ਸਮਰੱਥ।
ਆ ਹੁਣ ਜੀ ਖਤਮ ਹੋਈ ਦੀਦੀ।
ਅੱਠਵੇਂ ਮਹੀਨੇ ਚ।
ਹੋਰ ਕੀ ਨਾ ਦੀਦੀ।
ਤੂੰ ਐਂ ਕਦੋਂ ਬੋਲ ਰਿਹਾ?
ਦੀਦੀ।
ਤੇ ਇਹਨਾਂ ਦਾ ਅੱਜ ਇੱਕ ਪੇਪਰ ਹੋ ਗਿਆ ਜਿਹੜਾ ਇਹ ਕਰਕੇ ਆਏ ਨੇ ਆਪਣੇ ਵੱਲੋਂ, ਬਾਕੀ ਰਿਜ਼ਲਟ ਦੱਸੂ। ਇਹ ਤਾਂ ਵਧੀਆ ਕਹਿ ਰਹੇ ਨੇ, ਬਾਕੀ ਇਹਨਾਂ ਦਾ ਰਿਜ਼ਲਟ ਸੁਣ ਕੇ ਪਤਾ ਲੱਗੂਗਾ ਵੀ ਕਿਵੇਂ ਦਾ ਹੋਇਆ। ਕੱਲ੍ਹ ਨੂੰ ਦੂਸਰਾ ਪੇਪਰ ਹੈਗਾ ਤੇ ਉਹਦਾ ਮਤਲਬ ਕਰਾਇਆ ਕੁਛ ਨਹੀਂ ਹੋਇਆ। ਹੁਣ ਜੇ ਤੁਹਾਨੂੰ ਉਹਦੇ ਵਿੱਚ ਵੱਧ ਆ ਗਈ ਲੈਸਨ ਹੋਰ ਕਿਸੇ ਦਾ, ਤੁਸੀਂ ਮੇਰੇ ਲਵੇ ਚੱਕ ਲਿਆ ਕਰਦੇ, ਪਜਾਮੇ ਨਹੀਂ ਐਡਜਸਟ ਕਰੀ ਨਾ ਸਹੀ, ਤੁਸੀਂ ਮੇਰੇ ਲਵੇ ਲਿਆਇਆ ਕਰਦੇ, ਹੁਣ ਆਪਾਂ ਦਸ ਬਾਰਾਂ ਲੈਸਨ ਕੰਪਲੀਟ ਕਰ ਲੈਂਦੇ।
ਦੋਸਤੋ ਇਹਦੀ ਮਨਾ ਕਰ ਦਿੰਦੇ ਸੀ ਪਹਿਲਾਂ।
ਫਿਰ ਮੈਂ ਤੁਹਾਨੂੰ ਐਂ ਮਨਾ ਕਰਦੀ ਸੀ ਨਾ ਵੀ ਘਰਦਿਆਂ ਦੇ ਪੈਸੇ ਕਿਉਂ ਖਰਾਬ ਕਰਾਉਣੇ ਨੇ, ਵੀ ਮੇਰੇ ਲਵੇ ਜਦੋਂ ਇੰਨਾ ਟਾਈਮ ਨਹੀਂ ਨਾ ਹੁੰਦਾ ਪੜ੍ਹਾਉਣ ਦਾ। ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਜੇ ਤੁਸੀਂ ਘੰਟਾ ਊਈਂ ਆਉਣਾ ਹੈਗਾ ਤਾਂ ਆ ਜਾਓ।
ਹੁਣ ਤੁਸੀਂ ਤਾਂ ਨਾਲ ਨਾਲ ਵੀ ਹੋਰ ਨੂੰ ਮਿਲਾ ਲਓ, ਹੋਰ ਨੂੰ। ਹੁਣ ਮੇਰੀ ਕਦੇ ਤਬੀਅਤ ਠੀਕ ਹੁੰਦੀ ਹੈ, ਕਦੇ ਮੈਂ ਬਿਮਾਰ ਹੁੰਦੀ ਹਾਂ। ਤੁਹਾਡੇ ਤੋਂ ਮਤਲਬ ਮੈਂ ਪੈਸੇ ਪੂਸੇ ਕੁਛ ਨਹੀਂ ਲੈਣੇ ਸੀ। ਤੁਹਾਨੂੰ ਦੋਨਾਂ ਨੂੰ ਤਾਂ ਮੈਂ ਕਰਾ ਹੀ ਸਕਦੀ ਸੀ, ਤੁਸੀਂ ਜਿਹੜੇ ਮਰਜ਼ੀ ਟਾਈਮ ਆ ਜਾਇਆ ਕਰਦੇ। ਹੁਣ ਬਾਕੀ ਜਿਵੇਂ ਹੁਣ ਤੁਸੀਂ ਵਾਧਾ ਨੂੰ ਮਿਲਾ ਲਿਆਉਂਦੇ ਹੋਗੇ, ਹੁਣ ਜੇ ਚਾਰ ਜਣੇ ਆ ਕੇ ਆਪਣੇ ਬੈਗ ਲੈ ਕੇ ਮੇਰੇ ਕੋਲ ਬੈਠ ਕੇ, ਉੱਧਰੋਂ ਮੈंने ਦਵਾਈ ਲਈ ਹੈ, ਮੇਰੀ ਤਬੀਅਤ ਠੀਕ ਨਹੀਂ, ਮੈਂ ਪੈ ਜੂੰਗੀ।
ਕੀ ਪਤਾ।
ਤੁਸੀਂ ਵੀ ਸੋਚੋ ਵੀ ਮੈਂ ਪੈ ਜੂੰਗੀ। ਹੁੰਦਾ ਆਪ ਮੈंने ਮਨਾ ਨਹੀਂ ਕੀਤਾ ਹੈਗਾ, ਬਸ ਆਏਂ ਆ ਵੀ ਹਾਂ ਚੱਲ ਪੈਸੇ ਪੂਸੇ ਮੈਂ ਲੈਂਦੀ ਹੈਗੀ, ਕੁਛ ਵੀ ਮੈਨੂੰ ਚਾਹੀਦਾ ਨਹੀਂ, ਉਂਝ ਪੜ੍ਹਨਾ ਆ ਜਾਓ। ਤੁਹਾਡਾ ਪੰਜਾਬੀ ਤਾਂ ਨਹੀਂ ਚੱਲ ਰਿਹਾ ਸੀ, ਤੁਸੀਂ ਆ ਜਾ ਕਰਦੇ ਕਿਤਾਬ ਚੱਕ ਉਵੇਂ ਤਾਂ ਉਨੀ ਹੋ, ਬੁੱਕ ਲੈ ਕੇ ਕਿੱਦੇ ਆਏ ਹੋ ਵੀ ਸਾਨੂੰ ਦੀਦੀ ਕੋਈ ਟੀਚਰ ਨਹੀਂ ਹੈਗਾ।
ਸਾਧਨ ਹੀ ਨਹੀਂ ਹੈਗਾ, ਜਾ ਆਵਾਂਗੇ ਮੰਡੀ ਚ ਹਨਾ, ਸਾਧਨ ਹੀ ਨਹੀਂ ਹੈਗਾ।
ਤੁਸੀਂ ਲੈ ਕੇ ਆਉਣੀ ਸੀ, ਹੁਣ ਨੂੰ ਤਾਂ ਆਪਾਂ ਪੰਦਰਾਂ ਲੈਸਨ ਕੰਪਲੀਟ ਕਰ ਲੈਂਦੇ ਤੇ ਕੱਲ੍ਹ ਦਾ ਜਿਹੜਾ ਪੇਪਰ ਆਉਣਾ ਨਾ, ਸਾਰਿਆਂ ਤੋਂ ਵੱਧ ਆਉਂਦਾ ਹੁੰਦਾ ਤੁਹਾਨੂੰ, ਤੁਹਾਨੂੰ ਦੋਨਾਂ ਨੂੰ ਹੀ ਆਉਂਦਾ ਹੁੰਦਾ ਸਭ ਤੋਂ ਵੱਧ।
ਮੈਡਮ ਨੂੰ ਕਹਾਂਗੇ ਅਸੀਂ ਜੇ ਜਾ ਹੋਰ ਚੈਪਟਰ ਆ ਗਏ। ਹਾਂ,
ਫਿਰ ਕਹੇ ਤੂੰ ਕੀ ਬਣੂਗਾ? ਮੈਡਮ ਤਾਂ ਕਹਿਣਗੇ ਵੀ ਜਿਹੜੀ ਜਿਹੜੀਆਂ ਚੀਜ਼ਾਂ ਦਾ ਸਿਲੇਬਸ ਨੇ।
ਅਸੀਂ ਤਾਂ ਪੂਰੀ ਕਲਾਸ ਅਸੀਂ ਤਾਂ ਇਕੱਠੀ ਹੋ ਕੇ ਅਸੀਂ ਤਾਂ ਮੈਡਮ ਨੂੰ ਹੀ ਕੱਢ ਦਾਂਗੇ ਸਕੂਲ ਚੋਂ ਬਾਹਰ। ਪਹਿਲਾਂ ਹਟ ਗਈ, ਹਟਾਤੀ ਤੀ, ਫਿਰ ਮੈਡਮਾਂ ਨੇ ਪਤਾ ਨਹੀਂ ਕਾਹਤੋਂ ਲੈ ਆਈ ਸੀ।
ਹਾਏ ਰੱਬਾ,
ਆ ਗਏ ਸੀ, ਮੀਂਹ ਆ ਗਿਆ।
ਓਏ ਆ ਜਾ ਦੀਦੀ, ਆਪਣੀ ਦੀਦੀ ਨੂੰ ਵੀਲਚੇਅਰ ਤੇ ਲੈ ਕੇ ਆਵੋ।
ਗੜੇ ਆ ਰਹੇ ਨੇ ਦੀਦੀ, ਗੜੇ।
ਗੜੇ ਆ ਗਏ, ਆ ਜਾ ਦੀਦੀ, ਗੜੇ ਆ ਜਾ।
ਬੜੇ ਅੱਗੇ ਆ ਜਾ। ਤਾਂ ਫਿਰ ਤੂੰ ਜਾ ਕੇ ਕਹਿਣਾ ਮੰਮੀ ਤੈਨੂੰ ਕੱਢ ਮੈਂ ਬਿੱਲ ਚੋਰ ਨਾਲ ਦੀ ਨਾਲ।
ਉਹੀ ਆ ਗਏ ਨੇ, ਉਹੀ ਹਟ ਗਿਆ ਮੀਂਹ।
ਵੈਸੇ ਤੂੰ ਬਾਹਰ ਨਾ ਨਿਕਲੀ, ਫੋਨ 'ਚ ਪਾਣੀ ਪੈ ਜੂਗਾ। ਉਹ ਪਿਆਉਣ ਨਹੀਂ ਪਿਆਉਣ।
ਗੇਟ ਬੰਦ ਨਹੀਂ ਉਹਦੀ ਮੈਨੂੰ ਮੈਨੂੰ ਤਾਂ ਪਾ ਲੈਂਦਾ ਹੱਥ, ਮੇਰਾ ਹੱਥ ਛੱਡ ਦਿਆ ਕਰ, ਹੱਥ ਛੱਡ।
ਆਹ ਆਪ ਮੈਨੂੰ ਪਿਆਉਣ ਲੱਗ ਰਹੇ, ਆਪ ਅੰਦਰ ਵੜ ਗਏ।
ਕੱਲ ਨੂੰ ਆਇਆ ਸੀ ਮੀਂਹ ਤਾਂ ਵੱਧ ਹਨਾ।
ਮੈਨੂੰ ਮੈਨੂੰ ਪਿਆ ਹੋਇਆ ਨਾ, ਆਪ ਅੰਦਰ ਖੜ ਗਏ।
ਚਲਾ ਲਾ, ਚਲਾ ਲਾ। ਹੁਣ ਘੱਟ ਨਹੀਂ ਵੀ ਧੋਤਾ ਹੋਇਆ।
ਹੁਣ ਤਾਂ ਭੱਜ ਗਿਆ ਦੀਦੀ, ਹੁਣ ਤਾਂ ਨਾ ਹੀ ਲਓ।
ਨਾ ਨਾ, ਲੈ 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 ਲੈ।
ਵਾਓ, ਹਮ ਵੀ ਚਲੇ ਆਜੋ ਹਿੰਮਤ ਹੈ ਬਾਹਰ।
ਆਇਆ ਬਾਰੇ ਪ੍ਰਿੰਸ ਤੇ ਨਹੀਂ ਨਹਾਉਣਾ ਸੀ।
ਕੰਨਾ ਵਾਂਗੇ ਸੀ ਬਾਅਦ ਚ। ਆਈ ਆਇਆ ਨਹੀਂ ਦਵਾ।
ਛਾਤਰੀ ਲੈ ਲਓ, ਛਾਤਰੀ ਤੁਸੀਂ।
ਉਹ ਛਾਤਰੀ ਲੈ ਕੇ ਆ।
ਕਿੱਥੇ ਹੈ ਛਾਤਰੀ?
ਛਾਤਰੀ ਕਿੱਥੇ ਹੈ ਬੇਬੇ?
ਪਤਾ ਨਹੀਂ ਮੈਂ ਤਾਂ ਕਿੱਥੇ ਧਰਤੀ, ਮੈਂ ਤਾਂ ਧਰ ਕੇ ਭੁੱਲ ਗਈ, ਇੱਧਰਲੇ ਕਮਰੇ 'ਚ ਧਰੀ ਐ। ਐਂ ਜ਼ਿਆਦਾ ਕਲਾ
ਆਪਾਂ ਤਾਂ ਪ੍ਰਿੰਸੀ ਆਇਆ, ਆਪਾਂ ਤਾਂ ਚੱਲੀਏ। ਇਹਨਾਂ ਨੂੰ ਖੜੇ ਰਹਿੰਦੇ, ਆਪਾਂ ਤਾਂ ਚੱਲਦੇ ਹਾਂ।
ਆ ਗਿਆ, ਆ ਗਿਆ।
ਆਇਆ, ਚੱਲੀਏ ਚੱਲੀਏ, ਆਪਾਂ ਪਿੱਛੇ ਚੱਲਦੇ ਹਾਂ।
ਤਾਂ ਭੱਜ ਗਏ।
ਅਸੀਂ ਤਾਂ ਭਿੱਜ ਗਏ।
ਦੇਖ ਕੇ ਜਾਇਓ ਕਿਤੇ ਵੀਲਚੇਅਰ ਉਲਟ ਜੇ। ਆਰਾਮ ਨਾਲ ਆ ਗਏ ਜਾ ਕੇ।
ਕੀ ਆ ਗਈ ਦੀਦੀ?
ਠੰਡ ਲੱਗਦੀ ਹੈ। ਇਹ ਠੰਡ ਜੀ ਲੱਗੀ।
ਉਧਰ ਪੜਤਾਲਾ ਦੇਖੋ ਦੀਦੀ ਉਹਨਾਂ ਦਾ।
ਕਿੱਧਰੋਂ ਆ ਓਏ, ਇੰਨਾ ਤਾਂ ਮੀਂਹ ਵੀ ਨਹੀਂ ਆ ਰਿਹਾ ਹੈਗਾ।
ਆਹ ਦੇਖੋ।
ਆ ਮੀਂਹ ਕਿਉਂ ਨਹੀਂ, ਕਿੰਨਾ ਤਾਂ ਮੀਂਹ ਪੈ ਰਿਹਾ।
ਮਾੜੇ ਬੱਦਲ ਦੇਖੋ ਦੀਦੀ ਉਧਰ।
ਹੈ
ਨੀਂਦ ਆਇਆ, ਕੁਛ ਨਹੀਂ ਹੁੰਦਾ, ਉਹ ਦੇਖੀ ਜਾਂਦਾ।
ਆਇਆ ਤੇ ਕੁਛ ਨਹੀਂ ਹੁੰਦਾ, ਦੇਖਿਓ।
ਮੈਂ ਕਹਿੰਦਾ ਤੇਰੇ ਘਰੇ ਕੁਛ ਨਹੀਂ ਕਹਿੰਦੇ।
ਉਹ ਨਿੰਦੇ ਨੂੰ ਆਇਆ ਤੇ ਲਾਈਵ ਬਣਾਉਣਾ।
ਕੁਛ ਉਹਦੇ ਕੱਪੜੇ ਪਾ ਕੇ ਆਵਾਂਗੇ।
ਹੈਲੋ। ਲੈ ਬਈ, ਅਸੀਂ ਤਾਂ ਭਜਾ ਮੀਂਹ ਬਾਹਰ ਨਿਕਲ ਕੇ ਸਭ ਤੋਂ ਡਰ ਕੇ ਭੱਜ ਗਿਆ।
ਭੱਜੇ ਭੁੱਜੇ ਕਿਧਰੇ ਨਹੀਂ ਹੈਗਾ, ਨਾ ਨਾ ਲੈ, ਰੱਬ ਨੂੰ ਹਰਖ ਨਾ ਚੜਾਈ ਜਾ।
ਤੇਰਾ ਮਾਤਾ ਖੜਾ ਕੱਲ ਧੁੱਪ ਪਾਈ ਜਾਵੇ।
ਵਾਹ,
ਮੈਂ ਕਹਣਾ ਬਾਰਾਂ ਸੌ ਚਾਲੀ ਜਣਾ
ਇਹ ਜਾਈ
ਚੱਲ ਹੁਣ ਤਾਂ ਭਿੱਜ ਗਈ।
ਸੌ ਰੁਪਇਆ।
ਕਿੰਨਾ ਗੰਦਾ ਪਾਣੀ ਨਿਕਲ ਰਿਹਾ ਜਾਈ ਚੋਂ।
ਹਾਂ, ਉਹ ਕਿਉਂ ਡਰਦਾ ਰੱਬ ਤੇਤੋਂ?
ਆ
ਰੱਬ ਤੈਨੂੰ ਡਰਾਉਂਦਾ।
ਧੁੱਪ ਦਾ ਵੀ ਆਇਆ ਵੀ ਤੇ ਨਜ਼ਾਰੇ ਨੇ
ਓਏ ਨੀਂਦੇ ਆ ਜਾ, ਕੁਛ ਨਹੀਂ ਹੁੰਦਾ, ਤੂੰ ਨਾ ਬਣਾ ਤੇ।
ਹੋਏ ਨਹੀਂ ਤਾਂ
ਓਏ ਆ ਜਾ।
ਆਹ ਦੇਖ।
ਉਹ ਦੇ ਤੇ ਪਿੱਛੇ।
ਕਿਤੇ ਆਪਾਂ ਆਪਾਂ
ਅੰਦਰ ਰੱਖ ਦੇ, ਅੰਦਰ ਰੱਖ ਦੇ ਪੁੱਤ। ਹਾਏ, ਬਾਛੜ ਇੱਧਰਲੀ ਹੋ ਗਈ।
ਬੇਬੇ ਆ ਟਾਵਰ ਮੇਰੇ ਪੈਰ
ਕੱਢ ਦੇ, ਖਿੱਚ ਦੇ,
ਲੱਗ ਪੈ ਰਿਹਾ, ਮੀਂਹ ਆ ਗਿਆ ਹੁਣ ਤਾਂ।
ਤਾਰ ਖਿੱਚ ਦੇ ਪੁੱਤ, ਤਾਰ ਖਿੱਚ ਦੇ। ਵਿਹੜੇ 'ਚ ਤਿਲਕਣ ਹੋ ਗਈ। ਇਹ ਉਲਟ ਜੂਗੀ ਪ੍ਰਿੰਸੀ, ਉਲਟ ਜੂਗੀ ਰੇੜੀ।
ਬਸ ਮੈਨੂੰ ਨਵਾ ਲਿਆ ਮੰਮਾ।
ਨਾ ਲੈ, ਹੋਰ ਨਾ ਲੈ, ਤਿਲਕਣ ਹੋ ਜੂਗੀ ਪੁੱਤ, ਹਟ ਜਾਓ।
ਆਇਆ ਅੰਮਾ, ਮੈਨੂੰ ਨਵਾ ਲਿਆ ਬਸ।
ਕੀ ਕਰਨਾ? ਨਾ ਨਾ ਕਰੇ।
ਨਾ ਹੁਣ ਤੂੰ ਆਪ ਤਾਂ ਭਿੱਜ ਗਈ, ਮੈਨੂੰ ਵੀ ਭਿੱਵੇਂਗੀ। ਹੁਣ ਬੈਠੀ ਰਹਿ ਵੀਲਚੇਅਰ ਤੇ।
ਨਾ ਬਈ, ਹੁਣ ਤਾਂ ਠੰਡ ਗਰਮ ਲੱਗ ਗਈ, ਸਾਰਾ ਬੀੜਾ ਪੱਟ ਲਿਆ ਅੱਜ ਮੈਂ। ਬਿਲਕੁਲ ਹੋ ਗਿਆ।
ਪ੍ਰਿੰਸੀ, ਹਟ ਜਾ ਪ੍ਰਿੰਸ।